ਤੁਸੀਂ ਜਦੋਂ ਇਹ ਹਰਚਰਨ ਭੁੱਲਰ ਹੋਰਾਂ ਵਾਲੀ ਖਬਰ ਸਾਹਮਣੇ ਆਈ, ਸ਼ੌਕਿੰਗ ਸੀ ਜਾਂ ਕਿਤੇ ਨਾ ਕਿਤੇ ਕੁਝ ਆਈਡੀਆ ਸੀ?
ਦੁੱਖ ਲੱਗਿਆ, ਹੋਰ ਕੁਝ ਨਹੀਂ, ਕਿਉਂ ਇਹਨਾਂ ਦੇ ਪਿਤਾ ਜੀ ਸਾਡੇ ਡੀਜੀ ਸੀਗੇ, ਮੈਂ ਉਹਨਾਂ ਨਾਲ ਕੰਮ ਕੀਤਾ, ਬਹੁਤ ਵਧੀਆ ਅਫਸਰ ਸੀ। ਤੇ ਦੂਜੀ ਗੱਲ ਹੈ, ਕਿਉਂਕਿ ਇਹ ਸਾਡੇ ਆਪਣੇ ਡਿਪਾਰਟਮੈਂਟ ਦੇ ਵਿੱਚੋਂ ਹੀ ਹੈ, ਪਤਾ ਤਾਂ ਸਾਨੂੰ ਹੈ ਹੀ ਹੈ ਕਿ ਇੱਦਾਂ ਹੁੰਦਾ ਹੈ, ਕੋਈ ਕਰਦਾ ਹੈ, ਕੁਝ ਅਫਸਰ ਕਰਦੇ ਨੇ, ਕੁਝ ਲੋਅਰ ਅਫਸਰ ਵੀ ਕਰਦੇ ਨੇ। ਮੇਰੀ ਰਿਪੋਰਟਾਂ ਵੀ ਕਈ ਹੈ ਇਹਦੇ ਇਸ ਬਾਰੇ, ਪਰ ਦੁੱਖ ਹੁੰਦਾ ਹੈ ਕਿਉਂਕਿ ਇਹ ਬਹੁਤ ਅਹਿਮ ਮਹਿਕਮਾ ਹੈ। ਸਾਰੇ ਹੀ ਅਹਿਮ ਹੁੰਦੇ ਨੇ, ਕੋਈ ਵੀ ਸਰਕਾਰੀ ਮਹਿਕਮਾ, ਸਾਰੇ ਦੀ ਆਪਣੀ ਅਹਿਮੀਅਤ ਹੁੰਦੀ ਹੈ, ਪਰ ਉਹਦਾ ਦੁਰਵਰਤੋਂ ਕਰਕੇ, ਧੱਕਾ ਕਰਕੇ, ਨਾਜਾਇਜ਼ ਜਦੋਂ ਕੋਈ ਇੱਦਾਂ ਦਾ ਪੈਸਾ ਕਮਾਉਂਦਾ ਹੈ ਤਾਂ ਦੁੱਖ ਹੁੰਦਾ ਹੈ ਕਿ ਸੇਵਾ ਦੀ ਥਾਂ ਤੇ ਕੋਈ ਕੁਝ ਹੋਰ ਹੀ ਕਰ ਰਿਹਾ।
ਪਰ ਜਦੋਂ ਜਦੋਂ ਜਿਹੜੀ ਤੁਸੀਂ ਰਿਪੋਰਟ, ਜਿਵੇਂ ਰਿਪੋਰਟ ਦਾ ਜ਼ਿਕਰ ਕਰਿਆ, ਜਦੋਂ ਇੱਕ ਵਾਰੀ ਪਹਿਲਾਂ ਵੀ ਤੁਹਾਡਾ ਇੰਟਰਵਿਊ ਹਾਈ ਕੋਰਟ ਕਰ ਰਹੇ ਸੀਗੇ, ਹਾਲਾਂਕਿ ਚਲੋ ਉਦੋਂ ਇੰਨਾ ਸਮਾਂ ਨਹੀਂ ਸੀਗਾ, ਤੁਸੀਂ ਉਦੋਂ ਇਹ ਗੱਲ ਕਹੀ ਸੀ, ਕਹਿੰਦੇ ਵੀ ਜਦੋਂ ਲੋਕ ਪੁਲਿਸ ਤੇ ਸਵਾਲ ਖੜੇ ਕਰਦੇ ਨੇ ਤੇ ਪੁਲਿਸਿੰਗ ਦੇ ਵਿੱਚ ਵੀ ਸਫਾਈ ਦੀ ਜੇ ਲੋੜ ਹੈਗੀ ਹੈ ਤਾਂ ਮੈਂ ਉਹਦੇ ਵਿੱਚ ਇਮਾਨਦਾਰੀ ਦੇ ਨਾਲ ਇਹ ਰਿਪੋਰਟਾਂ ਬਣਾਈਆਂ ਨੇਗੀਆਂ, ਤੇ ਉਸੇ ਦੇ ਨਾਲ ਕਹਿ ਸਕਦੇ ਹਾਂ ਵੀ ਇਹ ਚੀਜ਼ ਉਹੀ ਕਿਵੇਂ ਨਾ ਕਿਵੇਂ ਮੁੜ ਕੇ ਆਉਂਦੀ ਹੈ ਜੀ।
ਬਿਲਕੁਲ ਨਹੀਂ, ਗੱਲ ਇਹ ਕਿ ਕੁਝ ਇਹੋ ਜਿਹੇ ਅਨਸਰ ਹੈਗੇ ਸਾਡੇ ਵਿੱਚ, ਬਲੈਕ ਸ਼ੀਪ ਜਿਹਨੂੰ ਕਹਿੰਦੇ ਨੇ, ਠੀਕ ਹੈ, ਤੋ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ, ਪਬਲਿਕ ਨੂੰ, ਜਨਤਾ ਨੂੰ ਵੀ ਪਤਾ ਹੈ, ਅਫਸਰਾਂ ਨੂੰ ਵੀ ਪਤਾ ਹੈ, ਪੋਲੀਟੀਸ਼ੀਅਨ ਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਇਹੋ ਜਿਹੇ ਅਨਸਰ ਹੈਗੇ। ਪਰ ਜਦੋਂ ਫੜੇ ਜਾਂਦੇ ਨੇ, ਜਦੋਂ ਐਕਸਪੋਜ਼ ਹੁੰਦੇ ਨੇ, ਉਦੋਂ ਇੱਕ ਸਾਰੇ ਕਹਿੰਦੇ ਨੇ ਇਹ ਕੀ ਹੋ ਗਿਆ। ਪਰ ਪਤਾ ਸਾਰਿਆਂ ਨੂੰ ਹੈ ਕਿ ਕੌਣ ਚੰਗਾ ਹੈ, ਕੌਣ ਮਾੜਾ ਹੈ, ਕੌਣ ਕਰਪਸ਼ਨ ਕਰ ਰਿਹਾ, ਨਹੀਂ ਕਰ ਰਿਹਾ। ਆਖਿਰ ਜਨਤਾ ਹੀ ਪੈਸੇ ਦੇ ਕੇ ਆ ਰਹੀ ਹੈ, ਕਿ ਬਾਹਰੋਂ ਤੋਂ ਕੋਈ ਪੈਸਾ ਆਇਆ ਹੀ ਨਹੀਂ ਹੈ।
ਹੂੰ ਹੂੰ
ਜਨਤਾ ਹੀ ਪੈਸੇ ਦਿੱਤੇ ਨੇ, ਕਿਸੇ ਕੰਮ ਵਾਸਤੇ ਦਿੱਤੇ ਨੇ, ਕੋਈ ਨਾਜਾਇਜ਼ ਕਰਨ ਵਾਸਤੇ ਦਿੱਤੇ ਨੇ, ਜਾਇਜ਼ ਕਰਨ ਵਾਸਤੇ ਕੋਈ ਨਹੀਂ ਦਿੰਦਾ।
ਹੂੰ
ਇਹ ਜਦੋਂ ਕੋਈ ਨਾਜਾਇਜ਼ ਕਰਦਾ ਹੈ ਜਾਂ ਕਰਵਾਉਂਦਾ ਹੈ, ਉਦੋਂ ਹੀ ਇਹ ਪੈਸੇ ਦਿੱਤੇ ਜਾਂਦੇ ਨੇ ਇਸ ਕੁਆਂਟੀਟੀ 'ਚ।
ਪਰ ਨਾਲ ਇਹ ਵੀ ਕਹਿ ਸਕਦੇ ਹਾਂ ਜੀ ਫਿਰ, ਜਿਵੇਂ ਤੁਸੀਂ ਕਿਹਾ ਕਿ ਇਕੱਲੇ ਗੱਲ ਤਾਂ ਇਹ ਹੈ ਵੀ ਜਿਹੜਾ ਫੜਿਆ ਗਿਆ ਉਹ ਚੋਰ ਬਾਕੀ ਸਾਧ, ਤਾਂ ਲਿਸਟ ਹੋਰ ਵੀ ਲੰਬੀ ਹੈ, ਇਕੱਲੀ ਹਰਚਰਨ ਭੁੱਲਰ ਤੇ ਨਹੀਂ ਮੁੱਕਦੀ।
ਨਹੀਂ ਨਹੀਂ, ਉਹ ਸਿਸਟਮ ਹੈਗਾ, ਇਹ ਇਕੱਲਾ ਹਰਚਰਨ ਭੁੱਲਰ ਨਹੀਂ ਹੈ, ਪੁਲਿਸ ਦੇ ਵਿੱਚ ਵੀ ਹੋਰ ਅਫਸਰ ਹੈਗੇ, ਐਡਮਿ ਬਿਊਰੋਕ੍ਰੇਸੀ 'ਚ ਵੀ ਹੈਗੇ, ਪੋਲੀਟੀਸ਼ਨ ਦੇ ਵਿੱਚ ਹੀ ਲੀਡਰ ਹੈਗੇ, ਜੁਡੀਸ਼ਰੀ 'ਚ ਵੀ ਹੈਗੇ, ਮੀਡੀਆ 'ਚ ਵੀ ਹੈ, ਆਮ ਜਨਤਾ 'ਚ ਵੀ ਹੈ।
ਹੂੰ।
ਆਖਿਰ ਕਿਸ ਚੀਜ਼ ਦਾ ਹੈਗਾ? ਕਿਤੇ ਕੋਈ ਡਾਕਟਰ ਗਲਤ ਕਰ ਰਿਹਾ, ਇਹ ਪੁਲਿਸ ਦਾ ਕੰਮ ਉਹਨਾਂ ਨੂੰ ਫੜਨਾ, ਉਹ ਨਹੀਂ ਛੱਡ ਦੇਣਗੇ। ਕਿਤੇ ਡਾਕਟਰ ਗਲਤ ਕਰ ਰਿਹਾ, ਕਿਸੇ ਵੀ ਮਹਿਕਮੇ ਦਾ ਕੋਈ ਗਲਤ ਕਰ ਰਿਹਾ, ਕਿਤੇ ਕੋਈ ਜਿਹੜੇ ਵਪਾਰੀ ਉਹ ਵੀ ਗਲਤ ਕਰ ਰਿਹਾ। ਇਹ ਸਾਡੇ ਸਮਾਜ 'ਚ ਇੱਕ ਸਿਸਟਮ ਆ ਚੁੱਕਿਆ, ਜਿਹੜੀ ਇੱਕ ਭੂਖ ਹੈਗੀ, ਕਹੋ ਲਾਲਚ ਹੈਗੀ, ਜਿਹਦਾ ਕੋਈ ਅੰਤ ਨਹੀਂ ਹੈ। ਤੇ ਇਹ ਗੰਦ ਫੈਲਾ ਰਿਹਾ ਹਰ ਪਾਸੇ। ਇਹ ਜਿਹੜਾ ਇੱਕ ਅਨਲਿਮਿਟਿਡ ਕਰਪਸ਼ਨ ਹੈਗਾ, ਜਿਹਦਾ ਕੋਈ ਅੰਤ ਹੀ ਨਹੀਂ, ਬੇਅੰਤ ਜਿਹੜਾ ਚੀਜ਼ ਹੋਈ ਜਾ ਰਿਹਾ।